Will vigilance ਵੱਲੋਂ ਇੱਕ ਕਲਰਕ ਨੂੰ ਰਿਸ਼ਵਤ ਲੈਂਦੇ ਰੰਗੀ ਹੱਥੇ ਫੜ ਲਿਆ। ਦੱਸਦੀ ਹੈ ਕਿ ਆਰਸੀ ਵੈਰੀਫਿਕੇਸ਼ਨ ਕਰਾਉਣ ਦੇ ਨਾਂ ਤੇ ਤਿੰਨ ਹਜ਼ਾਰ ਰੁਪਏ ਅ, ਜਿਹੜੇ ਨੇ ਇਸ ਵੱਲੋਂ ਮੰਗੇ ਗਏ ਸਨ, ਤਾਂ ਸਤਾਈ ਸੌ ਰੁਪਏ ਦੇ ਵਿੱਚ ਡੀਲ ਜਿਹੜੀ ਆ ਉਹ ਡਨ ਹੋਈ ਸੀ। ਤਾਂ ਦੱਸ ਦਈਏ ਕਿ ਇਸ ਦੇ ਉੱਤੇ ਟਰੈਪ ਲਗਾਏ ਲਗਾਇਆ ਗਿਆ ਸੀ, ਤਾਂ ਵਿਜੀਲੈਂਸ ਵੱਲੋਂ ਇਸ ਨੂੰ ਮੌਕੇ ਦੇ ਉੱਤੇ ਹੀ ਜਿਹੜਾ ਉਹ ਅਰੈਸਟ ਕੀਤਾ ਗਿਆ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿ ਰਹੇ ਨੇ ਪੀੜਤ ਲੜਕੀ ਅਤੇ ਅਧਿਕਾਰੀ, ਆਓ ਤੁਹਾਨੂੰ ਵੀ ਦੱਸਦੇ ਹਾਂ।
Ma'am, what your good name?
Inspector Rajandeep Kaur ਹਾਂ ਜੀ, ਮੈਂ ਵਿਜੀਲੈਂਸ ਬਿਊਰੋ ਯੂਨਿਟ ਬਠਿੰਡਾ ਤੋਂ।
ਜੀ।
ਇਹ ਇੱਕ ਸਪੈਸੀਫਿਕ ਪਰਸਨ ਦੀ ਕੰਪਲੇਂਟ ਸੀਗੀ।
ਜੀ।
ਅਹ ਇੱਕ ਕੰਪਲੇਨੈਂਟ ਹੈ ਸਾਡੇ ਕੋਲ।
ਜੀ।
ਉਹਨਾਂ ਦੀ ਕੰਪਲੇਂਟ ਸੀਗੀ ਕਿ ਜੋ ਆਰਟੀਓ ਆਫਿਸ ਦੇ ਕਲਰਕ ਨੇ ਡੇਵਿਡ ਕੁਮਾਰ, ਉਹ ਫਾਈਲਾਂ ਦੀ ਵੈਰੀਫਿਕੇਸ਼ਨ ਆਨਲਾਈਨ ਡਨ ਕਰਨ ਦੇ ਲਈ ਪੈਸੇ ਦੀ ਡਿਮਾਂਡ ਕਰ ਰਹੇ ਨੇ।
ਜੀ। ਜੀ।
ਤਾਂ ਉਹਦੇ ਵਿੱਚ ਅਸੀਂ ਟਰੈਪ ਲਾਇਆ ਐਂਡ ਅਸੀਂ ਰੈੱਡ ਹੈਂਡਡ ਅਰੈਸਟ ਕੀਤਾ ਹੈ ਜੀ।
ਕਿੰਨੇ ਪੈਸੇ ਚ ਰੈੱਡ ਹੈਂਡਡ ਫੜਿਆ ਗਿਆ?
ਕਿੰਨੀ ਅਮਾਉਂਟ ਕਿੰਨੀ ਹੈ ਟੋਟਲ?
ਔਰ ਇਹਨਾਂ ਕੋਲੇ ਕਿ ਇਹ ਕਿਹੜੀ ਸੀਟ ਸੀਗੀ?
ਜੀ।
ਕੋਈ ਰਜਿਸਟ੍ਰੇਸ਼ਨ ਦੀ ਸੀਟ ਸੀ ਜਾਂ ਪਰਮਿਟ ਦੀ ਸੀਟ ਸੀ, ਕੀ ਸੀਗਾ?
ਅ ਸਤਾਈ ਸੌ ਹੈਗੀ ਹੈ ਅਮਾਉਂਟ ਜਿਹਦੇ ਵਿੱਚ ਅਸੀਂ ਰੈੱਡ ਹੈਂਡਡ ਟਰੈਪ ਕੀਤਾ ਐਂਡ ਇਹ ਆਰਸੀ ਕਲਰਕ ਨੇ।
ਜੀ। ਜੀ।
ਅਸੀਂ ਇਨਵੈਸਟੀਗੇਟ ਕਰਾਂਗੇ ਐਵਰੀ ਐਸਪੈਕਟ ਕਿ ਜੇਕਰ ਇਹ ਅੱਗੇ ਕਿਸੇ ਦਾ ਰੋਲ ਆਉਂਦਾ ਹੈ ਤਾਂ we will definitely take action on that person also.
ਹੂੰ।
Madam, ਇਸ ਕਮਰੇ ਦੇ ਵਿੱਚ ਕਾਫੀ ਹੋਰ ਵੀ ਕਲਰਕ ਬੈਠੇ ਨੇ, ਅਹ ਕੀ ਇੱਕ ਦੇ ਉੱਤੇ ਸੀ ਪ੍ਰੋਬਲਮ ਜਾਂ ਸਾਰੇ ਹੀ ਆਪਸ ਵਿੱਚ ਮਿਲੇ?
ਜੀ। ਜੀ। ਅ, ਸਾਨੂੰ ਜੋ ਕੰਪਲੇਂਟ ਮਿਲੀ ਸੀ ਉਹ ਇਸ ਸਪੈਸੀਫਿਕ ਕਲਰਕ ਦੇ ਰਿਗਾਰਡਿੰਗ ਮਿਲੀ ਸੀਗੀ ਜਿਸ ਨੂੰ ਅਸੀਂ ਰੈੱਡ ਹੈਂਡ ਟਰੈਪ ਕੀਤਾ।
ਕੀ ਨਾਮ ਕੀ ਹੈ ਇਸ ਦਾ, ਸ਼ੁਭ ਨਾਮ?
ਡੇਵਿਡ ਕੁਮਾਰ।
ਡੇਵਿਡ ਕੁਮਾਰ।
ਜੀ। ਜੀ।
ਔਰ ਇਹ ਲੋਕਲ ਨੇ ਜਾਂ ਕਿਤੋਂ ਬਾਹਰੋਂ ਆਏ ਨੇ?
ਅ, ਉਹ ਅਸੀਂ ਡਿਟੇਲਸ ਬਾਅਦ ਸ਼ੇਅਰ।